ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਡੇਲੀ ਪਾਉਣੇ ਆ ਜੀ ਵੀਡੀਓ, ਲੌਂਗ ਵੀਡੀਓ ਪਾਉਣੇ ਹੋ। ਤੇ ਜਿਹੜੇ ਵੀ ਮੇਰੇ ਭੈਣ ਭਰਾ ਦੇਖਦੇ ਆ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਅੱਗੇ ਵੀ ਮੇਰੀ ਵੀਡੀਓ ਸ਼ੇਅਰ ਕਰਿਆ ਕਰੋ। ਦੱਸਿਆ ਕਰੋ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗਦੀ ਹੈ, ਚੰਗੀ ਲੱਗਦੀ ਹੁੰਦੀ ਹੈ ਤਾਂ ਜ਼ਰੂਰ ਵਾਚ ਕਰਿਆ ਕਰੋ। ਤੇ ਆਪਾਂ ਬਣਾ ਰਹੇ ਹਾਂ ਜੀ ਜਾਕਟ। ਆਪਾਂ ਕਰਦੇ ਸਾਂ ਜੀ ਗੱਲਬਾਤ ਜਾਕਟਾਂ ਸਿਲਾਈਆਂ ਦੇ ਕੰਮ ਬਾਰੇ। ਤੇ ਆਪਣੇ ਕੋਲੇ ਜੀ ਸਿਲਾਈਆਂ ਦਾ ਕੰਮ ਬਹੁਤ ਪਿਆ ਕਰਨ ਵਾਲਾ, ਵੈਸੇ ਤਾਂ ਕਰੀ ਜਾਂਦੇ ਹਾਂ ਊਂ ਤਾਂ, ਤੇ ਮੈਥੋਂ ਕੰਮ ਬਹੁਤ ਘੱਟ ਨਿਬੜਦਾ, ਕਿਉਂਕਿ ਇੱਕ ਤਾਂ ਸਾਡੀ ਸਵੇਰੇ ਹੁਣ ਗਰੁੱਪ ਲਾਈਵ ਚੱਲ ਪੈਂਦੀ ਹੈ। ਸਵੇਰ ਤੋਂ ਸ਼ਾਮ ਤੱਕ ਅਸੀਂ ਗਰੁੱਪ ਲਾਈਵ ਦੇ ਵਿੱਚ ਹੀ ਰਹਿੰਦੇ ਹਾਂ। ਲਾਈਵ ਦੇ ਵਿੱਚ ਹੀ ਤਾਂ ਸਾਰਾ ਘਰ ਦਾ ਕੰਮ ਸੰਭਾਲਣਾ ਪੈਂਦਾ, ਸ਼ੋਪ ਦਾ ਕੰਮ ਸਾਂਭਣਾ ਪੈਂਦਾ। ਅਤੇ ਬਈ ਸੁੱਖ ਨਾਲ ਸ਼ੋਪ ਦਾ ਕੰਮ ਬਹੁਤ ਵਧੀਆ ਚੱਲਦਾ, ਕਸਟਮਰ ਆਏ ਰਹਿੰਦੇ ਆ, ਤਾਂ ਫਿਰ ਸਿਲਾਈਆਂ ਕਿਹੜੇ ਵੇਲੇ ਚੱਕਾਂ? ਮੋਬਾਇਲ ਤਾਂ ਬਈ ਨਾਲ ਨਾਲ ਚੱਕੀ ਫਿਰਦੀ ਰਹਿੰਦੀ ਹੈ, ਹੈ ਨਾ, ਸਿਲਾਈਆਂ ਨਹੀਂ ਨਾ ਚੱਕ ਸਕਦੀ ਨਾਲ। ਮੋਬਾਇਲ ਤਾਂ ਐਂ ਹੈ, ਜੇ ਰਸੋਈ ਦਾ ਕੰਮ ਕਰਨਾ ਤਾਂ ਵੀ ਮੋਬਾਇਲ ਕੋਲੇ ਰੱਖ ਲਈ ਚਾਰਜ ਲਾ ਕੇ। ਚਾਰਜ ਵੀ ਮੈਂ ਤਾਂ ਵੱਡਾ ਪਲੱਗ ਬਣਾ ਰੱਖਿਆ, ਕੋਲੇ ਹੀ ਰੱਖਦੀ ਹਾਂ ਚਾਰਜ। ਅਤੇ ਜੇ ਮੈਂ ਸ਼ੋਪ 'ਚ ਜਾਂਦੀ ਹਾਂ ਤਾਂ ਵੀ ਮੈਂ ਆਪਦੇ ਕਾਊਂਟਰ 'ਤੇ ਰੱਖ ਲੈਂਦੀ ਹਾਂ ਮੋਬਾਇਲ। ਲਾਈਵ ਦਾ ਕੰਮ ਤਾਂ ਮੇਰਾ ਐਂ ਚੱਲੀ ਜਾਂਦਾ, ਪਰ ਸਿਲਾਈਆਂ ਦਾ ਨਹੀਂ ਚੱਲਦਾ। ਸਿਲਾਈਆਂ ਬੰਨੀ ਤਾਂ ਹੁਣ ਝਾਕੂੰਗੀ, ਬੈਠੂੰਗੀ ਲੈ ਕੇ ਤਾਂ ਬੁਣੀਆਂ ਜਾਣਗੀਆਂ। ਅਤੇ ਆਪਣੀ ਥੋੜ੍ਹੀ ਜਿਹੀ ਰਹਿ ਗਈ ਇਹ ਗਾਜਰੀ ਰੰਗ ਦੀ ਜਾਕਟ, ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ। ਆਪਾਂ ਬਣਾਈ ਹੈ ਜੀ ਪੂਰੀ ਲੌਂਗ ਪੋਕਟ। ਹੁਣ ਆਪਾਂ ਵਿਚਾਲੇ ਚਲਾਤੀ ਫਿਟਿੰਗ, ਉੱਪਰੋਂ ਆਪਾਂ ਫੇਰ ਬਣਾਉਣ ਲੱਗ ਜਾਂਗੇ। ਦੇਖੋ ਜੀ, ਆਪਾਂ ਪਿਛਲੀ ਸਾਈਡ ਵੀ ਇਹ ਰੈਡੀ ਕਰ ਲਈ। ਆਹ ਦੇਖੋ, ਕਟਾਵਾਂ ਵਾਲਾ ਬਣਾਇਆ ਆਪਾਂ, ਇਹਦਾ ਮੋਢਾ ਕੱਢਿਆ ਕਟਾਂ, ਤੇ ਆਹ ਆਪਾਂ ਅਗਲੀ ਦੂਜੀ ਸਾਈਡ ਵੀ ਤਿਆਰ ਕਰਤੀ। ਆਹ ਦੇਖੋ, ਉਹ ਆਪਣਾ ਅਗਲੀ ਸਾਈਡ ਆਪਣੀ ਆ ਫਿਟਿੰਗ ਤੇ ਆ ਗਈ। ਤੇ ਉੱਪਰੋਂ ਆਪਾਂ ਬਸ ਉੱਪਰ ਤਾਂ ਥੋੜ੍ਹੀ ਜਿਹੀ ਜਿਹੀ ਹੁੰਦੀ ਹੈ, ਛੇਤੀ ਨਿਬੜ ਜਾਂਦਾ, ਦੋ ਦਿਨਾਂ 'ਚ ਹੀ ਬਣ ਜਾਂਦੇ ਉੱਪਰਲਾ ਹਿੱਸਾ ਤਾਂ। ਆ ਦੇਖੋ ਜੀ, ਆਪਾਂ ਕਾਟ ਪਾ ਕੇ ਰੈਡੀ ਕਰਤਾ ਇਹ। ਅਗਲਾ ਪਾਸਾ ਇੱਥੇ ਵੀ ਆਪਾਂ ਡਿਜ਼ਾਈਨ ਪਾਇਆ।
ਸੌਰੀ ਭਾਈ, ਕੁੰਡੇ ਨਿਕਲ ਗਏ ਸੀ। ਆਹ ਦੇਖੋ, ਇੱਥੇ ਵੀ ਆਪਾਂ ਡਿਜ਼ਾਈਨ ਪਾਏ। ਆਹ ਦੇਖੋ, ਇੱਕ ਬਈ ਪੂਰੀ ਲੌਂਗ ਤੇ ਪੂਰੇ ਜੋਟੇ ਲਾਏ ਆ ਇਹ ਆਪਾਂ, ਥੋੜੀ ਜਿਹੀ ਹੈਵੀ ਜਾਕਟ ਆ। ਕਲਰ ਦੇਖੋ ਤੁਸੀਂ ਕਿੱਡਾ ਸੋਹਣਾ ਲੱਗਦਾ, ਕਲਰ ਦੇਖੋ ਜੀ ਕਿੱਡਾ ਸੋਹਣਾ ਲੱਗਦਾ। ਹੁਣ ਆਪਣੀ ਇਹ ਆਹ ਹੀ ਰਹਿ ਗਈ ਬਸ, ਤੁਸੀਂ ਦੇਖ ਲਓ ਫਿਟਿੰਗ ਪਾ ਕੇ ਤੇ ਅੱਗੇ ਆਪਾਂ ਮੋਢਾ ਸਟਾਰਟ ਕਰ ਦੇਣਾ। ਜੀ ਤਾਂ ਬਹੁਤ ਕਰਦਾ ਜਲਦੀ ਜਲਦੀ ਬਣਾਵਾਂ, ਰੈਡੀ ਕਰਾਂ ਇਹਨਾਂ ਨੂੰ, ਛੇਤੀ ਬਣਾ ਕੇ ਤਿਆਰ ਕਰਕੇ ਦੇਵਾਂ, ਕਿਉਂਕਿ ਆਪਣੇ ਕੋਲੇ ਕੰਮ ਬਹੁਤ ਆ ਚੁੱਕਿਆ ਸਿਲਾਈਆਂ ਦਾ। ਤੇ ਪਰ ਕਰਾਂ ਕੀ ਬਈ, ਹਨਾ, ਸ਼ੋਪ ਦਾ ਕੰਮ ਹੋ ਜਾਂਦਾ, ਸ਼ੋਪ ਦਾ ਕੰਮ ਹੋ ਜਾਂਦਾ, ਕਸਟਮਰ ਆ ਜਾਂਦੇ ਆ, ਕਸਟਮਰਾਂ 'ਤੇ ਟਾਈਮ ਲੱਗ ਜਾਂਦਾ, ਸਿਲਾਈਆਂ ਚੱਕ ਕੇ ਫਿਰਿਆ ਨਹੀਂ ਜਾਂਦਾ ਹਨਾ, ਅਤੇ ਫੋਨ ਤਾਂ ਨਾਲ ਨਾਲ ਲਈ ਕੇ ਫਿਰਦੇ ਰਹਿੰਦੇ ਹਾਂ। ਜੇ ਆਪਾਂ ਕੰਮ ਕਰਨਾ ਰਸੋਈ ਦੇ ਵਿੱਚ ਤਾਂ ਵੀ ਫੋਨ ਕੋਲੇ ਲੈ ਜਾਂਦੇ ਹਾਂ, ਅਤੇ ਜੇ ਆਪਾਂ ਕੰਮ ਕਰਨਾ ਸ਼ੋਪ 'ਤੇ ਤਾਂ ਵੀ ਆਪਾਂ ਫੋਨ ਨਾਲ ਲੈ ਜਾਂਦੇ ਹਾਂ। ਅਤੇ ਪਰ ਸਿਲਾਈਆਂ ਦਾ ਕੰਮ ਨਹੀਂ ਨਿਬੜਦਾ, ਇਹ ਤਾਂ ਬਹਿ ਕੇ ਕੰਮ ਨਿਬੜਦਾ। ਕੰਮ ਬਹੁਤ ਜ਼ਿਆਦਾ ਪਿਆ ਜੀ। ਚਲੋ ਆਪਾਂ ਹੈ ਨਾ ਕਰਦੇ ਹਾਂ ਕੋਸ਼ਿਸ਼ ਬਣਾਉਣ ਦੀ। ਵਿਹਲੇ ਤਾਂ ਮੈਂ ਕੇ ਮੈਂ ਵੀ ਬਹਿ ਕੇ ਰਾਜੀ ਨਹੀਂ, ਕਿਉਂਕਿ ਆਪਾਂ ਤਾਂ ਕੰਮ ਕਰਕੇ ਰਾਜੀ ਰਹਿੰਦੇ ਹਾਂ। ਚਲੋ ਨਿਬੇੜੀ ਜਾਂਦੇ ਹਾਂ ਕੰਮ। ਕਦੇ ਕਦੇ ਤਾਂ ਮੇਰੇ ਤੋਂ ਜਮਾਂ ਹੀ ਨਹੀਂ ਚੱਕੀਆਂ ਜਾਂਦੀ, ਕਈ ਵਾਰੀ ਮੈਂ ਕੋਈ ਦੋ ਚਾਰ ਉਂਗਲਾਂ ਬੁਣ ਲੈਂਦੀ ਹਾਂ, ਨਿਬੇੜ ਦਿੰਦੀ ਹਾਂ ਕੰਮ ਕਈ ਵਾਰੀ ਤਾਂ, ਕਈ ਵਾਰੀ ਨਹੀਂ ਚੱਕੀਆਂ ਜਾਂਦੀਆਂ ਬਈ। ਕੱਲ੍ਹ ਮੇਰੇ ਤੋਂ ਜਮਾਂ ਨਹੀਂ ਚੱਕੀਆਂ ਗਈਆਂ, ਕਿਉਂਕਿ ਕੱਲ੍ਹ ਰਿਸ਼ਤੇਦਾਰ ਆਏ ਸੀ ਕੁਛ, ਬਸ ਕੁਛ ਆਪਦੇ ਕੰਮ ਧੰਦੇ ਹੋ ਜਾਂਦੇ ਆ। ਅਤੇ ਬਸ ਬਈ ਹੁਣ ਤਾਂ ਆਪਣੀ ਆਹ ਥੋੜ੍ਹੀ ਜਾਕਟ ਹੀ ਰਹਿ ਗਈ, ਕਿਉਂਕਿ ਵਿੱਚ ਦੀ ਨਾ ਮੈਂ ਇਹ ਲਾਈ ਤਾਂ ਪਹਿਲਾਂ ਦੀ, ਵਿੱਚ ਦੀ ਮੈਂ ਇੱਕ ਸੰਤਰੀ ਜਾਕਟ ਤਿਆਰ ਕੀਤੀ, ਉਹ ਵੀ ਮੈਂ ਤੁਹਾਨੂੰ ਦਿਖਾਈ, ਉਹਦੀ ਵੀਡੀਓ ਵੀ ਪਾਈ ਹੈ। ਮੈਂ ਸੰਤਰੀ ਜਾਕਟ ਦੀ ਉਹ ਤਿਆਰ ਕੀਤੀ, ਵਿੱਚ ਦੀ ਮੈਂ ਦੋ ਕੁ ਜੋੜੇ ਜਰਾਬਾਂ ਦੇ ਤਿਆਰ ਕੀਤੇ, ਤਾਂ ਕਰਕੇ ਬਈ ਮੇਰੇ ਤੋਂ ਇਹ ਥੋੜ੍ਹੀ ਜਿਹੀ ਜਾਕਟ ਵਿੱਚ ਜੇ ਰਹਿ ਗਈ, ਛੇਤੀ ਨਿਬੜੀ ਨਹੀਂ ਗੀ। ਅਤੇ ਬਸ ਕੋਸ਼ਿਸ਼ ਕਰਾਂਗੇ ਵੀ ਛੇਤੀ ਛੇਤੀ ਆਪਾਂ ਆਹ ਜਾਕਟ ਰੈਡੀ ਕਰਕੇ ਫਿਰ ਆਪਾਂ ਲਾਉਣੀ ਹੈ ਜੀ, ਜਿਹੜਾ ਪਿਸਤਾ ਜਿਹਾ ਕਲਰ ਲਿਆਂਦੀ ਹੈ ਪਸ਼ਮ ਦੀਦੀ ਦੀ, ਸੋਰੀ ਉਹ ਕੋਟੀ ਆ, ਅਤੇ ਫਿਰ ਆਪਾਂ ਉਹ ਬਣਾਵਾਂਗੇ। ਆਰਡਰ ਤਾਂ ਮੇਰੇ ਕੋਲ ਹੋਰ ਵੀ ਆਏ ਪਏ ਆ ਜਾਕਟਾਂ ਦੇ, ਉਹ ਵੀ ਬਣਾਉਣੀਆਂ ਆਪਾਂ। ਇਹੀ ਕੰਮ ਹੀ ਕਰਨਾ ਬਈ ਆਪਾਂ, ਹੋਰ ਕੀ ਕਰਨਾ।
ਤੇ ਦੱਸਿਆ ਕਰੋ ਜੀ ਕਮੈਂਟ ਕਰਕੇ ਵੀਡੀਓ ਕਿਵੇਂ ਦੀ ਲੱਗਦੀ ਹੈ। ਬਸ ਬਈ ਆਪਾਂ ਨੂੰ ਤਾਂ ਐਂ ਜੇ ਬਣਾ ਕੇ ਪਾਉਣੀ ਆਉਂਦੀ, ਆਪਾਂ ਤਾਂ ਉਵੇਂ ਬਣਾ ਕੇ ਦਿੰਨੇ ਆ ਪਾ। ਕੰਮ ਰੱਖਦੇ ਹਾਂ ਜੀ ਆਪਾਂ ਜਾਰੀ, ਮਿਹਨਤ ਆਪਾਂ ਸਾਰਾ ਦਿਨ ਕਰਦੇ ਰਹਿੰਦੇ ਹਾਂ। ਆਪਾਂ ਸਿਲਾਈਆਂ ਦਾ ਕੰਮ ਵੀ ਕਰਦੇ ਹਾਂ, ਆਪਾਂ ਆਪਦਾ YouTube 'ਤੇ ਕੰਮ ਵੀ ਕਰਦੇ ਹਾਂ ਅਤੇ ਮੈਂ ਆਪਦੀ ਸ਼ੋਪ ਦਾ ਕੰਮ ਵੀ ਕਰਦੀ ਹਾਂ। ਘਰ ਦੇ ਕੰਮ ਤਾਂ ਬਈ ਆਪਾਂ ਕਰਨੇ ਹੀ ਆ ਹੈ ਨਾ, ਰੋਟੀ ਪਾਣੀ ਦਾ ਉਹ ਤਾਂ ਆਪਾਂ ਕਰਨਾ ਹੀ ਹੈ। ਕੰਮ ਤਾਂ ਬਈ ਆਪਾਂ ਕਰਦੇ ਹਾਂ ਨਾ ਬਥੇਰੇ, ਵਿਹਲੇ ਰਹਿ ਕੇ ਆਪਾਂ ਰਾਜੀ ਨਹੀਂ। ਅੱਗੇ ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ, ਪਰਮਾਤਮਾ ਨੇ ਭਾਗ ਲਾਉਣੇ ਆ ਆਪਾਂ ਨੂੰ। ਅਤੇ ਵਧੀਆ ਬਈ ਆਪਦਾ ਕੰਮ ਧੰਦੇ ਕਰ, ਕੰਮ ਧੰਦਾ ਆਪਦਾ ਕਰਦੇ ਰਹੋ, ਚਲਾਉਂਦੇ ਰਹੋ, ਕਿਤੇ ਤਾਂ ਆਪਣੀ ਮਿਹਨਤ ਨੂੰ ਫਲ ਲੱਗਣਗੇ ਹੀ। ਮਿਹਨਤ ਕਰਨੀ ਜ਼ਰੂਰੀ ਹੈ ਬਈ, ਸਭ ਤੋਂ ਵੱਡੀ ਚੀਜ਼ ਮਿਹਨਤ ਆ, ਇਮਾਨਦਾਰੀ, ਮਿਹਨਤ। ਮਿਹਨਤ ਕਰਨੀ ਜੀ ਜ਼ਰੂਰੀ ਗੱਲ ਆ, ਕਿਉਂਕਿ ਜੇ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਤੋਂ ਆਪਣੇ ਬੱਚੇ ਵੀ ਸਿੱਖਣਗੇ ਵੀ ਸਾਡੇ ਮਾਂ ਪਿਓ ਕਿਵੇਂ ਮਿਹਨਤ ਕਰਦੇ ਆ, ਅਸੀਂ ਵੀ ਉਵੇਂ ਕਰੀਏ। ਜੇ ਆਪਾਂ ਚੰਗੇ ਕੰਮ ਕਰਾਂਗੇ ਤਾਂ ਆਪਣੇ ਬੱਚੇ ਵੀ ਆਪਾਂ ਤੋਂ ਚੰਗੀ ਸਿੱਖਿਆ ਹੀ ਲੈਣਗੇ। ਮਿਹਨਤ ਕਰਨੀ ਜ਼ਰੂਰੀ ਹੈ ਭਾਈ। ਜਿਹੜੀਆਂ ਕੋਈ ਭੈਣਾਂ ਬੀਬੀਆਂ ਘਰੇ ਆਪਦੀ ਮਿਹਨਤ ਜਾਰੀ ਰੱਖੋ, ਮਿਹਨਤ ਜ਼ਰੂਰ ਕਰੋ। ਅੱਜ ਬਈ ਮੈਂ ਨਾ ਸਵੇਰੇ ਬਸ ਬੈਠ ਜੇ ਗਈ, ਮੈਂ ਕਿਹਾ ਨਾ ਚੱਲ ਮੈਂ ਨਾਲੇ ਤਾਂ ਵੀਡੀਓ ਪਾ ਦਿਆਂ, ਬੈਠੀ ਸਾਂ ਅਤੇ ਨਾਲੇ ਮੈਂ ਕਿਹਾ ਚੱਲ ਆਪਾਂ ਕੋਈ ਗੱਲਾਂ ਬਾਤਾਂ ਕਰ ਲਈਏ, ਨਾਲੇ ਮੇਰੀ ਵੀਡੀਓ ਸ਼ੂਟ ਹੋ ਜੂਗੀ, ਨਾਲੇ ਮੇਰੀ ਮੇਰੇ ਦੋ ਕੰਮ ਹੋ ਜਾਣਗੇ, ਨਾਲੇ ਮੈਂ ਕਿਹਾ ਚਾਰ ਸਿਲਾਈਆਂ ਕੱਢ ਲੂੰਗੀ। ਅਤੇ ਬਸ ਬਈ ਸਾਡੀ ਹੁਣ ਵੀਡੀਓ ਸਟਾਰਟ ਹੋਣਾ, ਸੋਰੀ, ਲਾਈਵ ਸਟਾਰਟ ਹੋਣ ਵਾਲੀ ਹੈ। ਕਈ ਵਾਰੀ ਛੇ ਤੋਂ ਸਟਾਰਟ ਹੋ ਜਾਂਦੀ, ਕਈ ਵਾਰੀ ਅੱਠ ਤੋਂ। ਆਪਾਂ ਹੁਣ ਕਰਦੇ ਹਾਂ ਕੰਮ ਧੰਦੇ, ਰੋਟੀ ਪਾਣੀ ਦਾ ਕੰਮ ਕਰਨਾ ਹੁੰਦਾ ਸਵੇਰੇ ਸਵੇਰੇ। ਤਾਂ ਦੇਖੋ ਹੈ ਨਾ ਸਾਰੀਆਂ ਭੈਣਾਂ ਨੂੰ ਬੱਚੇ ਸਕੂਲ ਭੇਜਣੇ ਅਤੇ ਕੰਮਾਂ 'ਤੇ ਜਾਣਾ, ਸਵੇਰੇ ਤਾਂ ਆਪਣਾ ਰੋਟੀ ਪਾਣੀ ਬਹੁਤ ਸੁਨੇਹਾ ਜਲਦੀ ਬਣ ਜਾਂਦਾ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ ਅਤੇ ਅੱਗੇ ਵੀ ਵੀਡੀਓ ਮੇਰੀ ਸ਼ੇਅਰ ਕਰਨੀ ਜ਼ਰੂਰ ਅਤੇ ਲਾਈਕ ਕਰਨਾ, ਕਮੈਂਟ ਕਰਨੇ ਜੀ ਸੋਹਣੇ ਸੋਹਣੇ। ਆਪਾਂ ਕਰਾਂਗੇ ਵੀਡੀਓ the and. ਅਤੇ ਹੁਣ ਭਾਈ ਆਪਣਾ ਰੋਟੀ ਪਾਣੀ ਦਾ ਟਾਈਮ ਹੈ, ਆਪਾਂ ਰੋਟੀ ਪਾਣੀ ਬਣਾਉਣੀ ਹੈ ਕਿਉਂਕਿ ਬੱਚੇ ਜਾਂਦੇ ਆ ਆਪਦੇ ਕੰਮਾਂ ਧੰਦਿਆਂ 'ਤੇ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਆਪਾਂ ਕਰਾਂਗੇ ਵੀਡੀਓ the and. ਅਤੇ ਜੇ ਮੇਰੀ ਕਿਸੇ ਭੈਣ ਨੂੰ ਕੋਈ ਚੀਜ਼ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰਾ ਵੀਡੀਓ 'ਤੇ ਨੰਬਰ ਹੁੰਦਾ, ਜ਼ਰੂਰ ਮੇਰੇ ਨਾਲ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਆਪਾਂ ਕਰਦੇ ਹਾਂ ਹੁਣ ਵੀਡੀਓ the and.